ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੋਂ ਦੇ ਪਿੰਡ ਬਜੀਦਪੁਰ ਵਿੱਚ ਇੱਕ ਨੌਜਵਾਨ ਨੇ ਆਪਣੀ ਪਤਨੀ ਅਤੇ ਬੱਚੇ ਨੂੰ ਗੋਲੀ ਮਾਰ ਕੇ ਖੁਦ ਨੂੰ ਵੀ ਗੋਲੀ ਜਿਹੜੀ ਆ ਉਹ ਮਾਰ ਲਈ ਆ। ਤਾਂ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਦੇ ਪਿੰਡ ਬਜੀਦਪੁਰ ਵਿਖੇ ਇੱਕ ਸ਼ਖਸ ਨੇ ਪਹਿਲਾਂ ਆਪਣੀ ਪਤਨੀ ਦੇ ਗੋਲੀ ਮਾਰੀ, ਫਿਰ ਆਪਣੇ ਬੱਚੇ ਦੇ ਤੇ ਫਿਰ ਖੁਦ ਨੂੰ ਗੋਲੀ ਜਿਹੜੀ ਆ ਉਹ ਮਾਰ ਲਈ ਆ। ਤਾਂ ਤਿੰਨੋਂ ਜਣੇ ਗੰਭੀਰ ਅ, ਜ਼ਖਮੀ ਜਿਹੜੇ ਆ ਉਹ ਦੱਸੇ ਜਾ ਰਹੇ ਆ, ਕਾਫੀ ਹਾਲਤ ਗੰਭੀਰ ਆ ਉਹਨਾਂ ਦੀ। ਤਾਂ ਇਹਨਾਂ ਵਿੱਚੋਂ ਇੱਕ ਨੂੰ ਅ, ਲੁਧਿਆਣਾ ਵਿਖੇ ਜਿਹੜਾ ਰੈਫਰ ਆ ਉਹ ਕਰ ਦਿੱਤਾ ਗਿਆ ਤੇ ਦੋ ਜਣੇ ਜਿਹੜੇ ਆ ਉਹ ਅ, ਫਿਰੋਜ਼ਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਆ, ਜਿੱਥੇ ਡਾਕਟਰਾਂ ਵੱਲੋਂ ਉਹਨਾਂ ਦਾ ਇਲਾਜ ਜਿਹੜਾ ਉਹ ਕੀਤਾ ਜਾ ਰਿਹਾ। ਫਿਲਹਾਲ ਕਾਰਨਾਂ ਦਾ ਜਿਹੜਾ ਪਤਾ ਨਹੀਂ ਲੱਗ ਸਕਿਆ ਕਿ ਕਿਸ ਕਾਰਨ ਨੂੰ ਲੈ ਕੇ ਇਹ ਗੋਲੀ ਜਿਹੜੀ ਆ ਉਹ ਚਲਾਈ ਗਈ ਆ। ਉਧਰ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਕੀ ਕੁਝ ਕਹਿਣਾ ਹੈ ਮੌਕੇ ਤੇ ਮੌਜੂਦ ਪਰਿਵਾਰਕ ਮੈਂਬਰਾਂ ਦਾ ਅਤੇ ਪੁਲਿਸ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਜੀਤਪੁਰ ਹੀ ਰਹਿੰਦਾ?
ਹਾਂ, ਵਜੀਦਪੁਰ ਰਹਿੰਦੇ।
ਕੋਈ ਕਾਰਨਾਂ ਦਾ ਪਤਾ ਨਹੀਂ ਲੱਗਿਆ ਹਾਲੇ ਤੱਕ?
ਨਹੀਂ, ਹਾਲੇ ਤੱਕ ਖੇਤੀਬਾੜੀ ਦਾ।
ਕੀ ਕੰਮ ਕੀ ਕਰਦੇ ਸੀਗੇ ਇਹ? ਇਹ ਇਹਨਾਂ ਕਿੰਨ- ਕਿੰਨੇ ਜਣਿਆਂ ਦੀ ਗੋਲੀ ਲੱਗੀ ਹੈ?
ਤਿੰਨਾਂ ਜਣਿਆਂ ਦੀ।
ਕਿੱਥੇ ਲੈ ਕੇ ਆਂਦੇ ਆ?
ਇਹ ਆ ਹਸਪਤਾਲ ਅਮਨਦੀਪ।
ਕਿੰਨੇ ਕਿੱਲੇ ਪੈਲੀ ਹੈਗੀ ਇਹਨਾਂ ਦੀ ਆਪੋ?
ਪਹਿਲੀ ਇਹਨਾਂ ਕੋਲ ਹੈਗੀ ਪੰਦਰਾਂ ਵੀਹ ਕਿੱਲੇ। ਬਹੁਤ ਖੇਤੀ ਤਗੜੀ ਕਰਦੇ ਆ ਜੀ, ਠੇਕੇ ਠੁਕੇ ਲੈ ਗਏ। ਇੱਕ ਭਤੀਜਾ ਦਾ ਬਾਹਰ ਗਿਆ ਤੇ ਆਪ ਮੁੰਡਾ ਖੇਤੀ ਕਰਦਾ, ਇਹਦਾ ਭਰਾ ਦੀ ਮੌਤ ਹੋ ਗਈ ਸੀ, ਉਹਨੂੰ ਕੈਂਸਰ ਹੋ ਗਿਆ।
ਤੁਸੀਂ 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 ਦੱਸਿਆ ਸੀ ਵੀ ਤੁਹਾਨੂੰ ਮਿਲ ਕੇ ਵੀ ਗਏ ਨੇ ਪਰ ਕੱਲ ਪਰਸੋਂ।
ਆਹੋ, ਇਹ ਮਿਲ ਕੇ ਗਿਆ ਮੇਰਾ ਭਰਾ ਇਹਨਾਂ ਕੋਲ, ਇਕੱਠੇ ਰਹੇ ਨੇ।
ਕੋਈ ਉਦੋਂ
ਇਹਨਾਂ ਦੇ ਘਰ ਦੇ ਵਿੱਚ ਵਿਆਹ ਸੀ ਪੰਡਤਾਂ ਦਾ।
ਖੁਸ਼ਹਾਲ ਮਾਹੌਲ ਹੈ ਘਰ ਵਿੱਚ?
ਐ ਬਿਲਕੁਲ ਸਹੀ ਮਾਹੌਲ ਸੀ, ਆਹ ਤਾਂ ਗੱਲ ਕੋਈ ਨਹੀਂ ਸੀ।
ਕਦੋਂ ਵਿਆਹ ਸੀਗਾ ਇਹਨਾਂ ਦੇ? ਕਿੰਨਾ ਵਿਆਹ ਹੋ ਗਿਆ ਹੋਇਆ ਕਿ ਹੋਣਾ?
ਪੰਜ ਸੱਤ ਦਿਨ ਹੀ ਹੋਏ ਨੇ। ਮਨਜੀਤ।
ਕਰੋ ਯਾਰ, ਆਉਣ ਦਿਓ, ਉਦੋਂ ਸਾਈਡ ਚੋਂ ਕਰ ਲਓ।
ਕੀ ਨਾਮ ਹੈ ਜੀ ਤੁਹਾਡਾ? ਬਾਬਾ ਜੀ ਨਾਂ ਕੀ?
ਮੇਰਾ ਨਾਮ ਰਿਸ਼ਪਾਲ ਸਿੰਘ ਹੈ। ਮੇਰੇ ਭਰਾ ਦੇ ਖਾਲਾ ਜੀ।
ਮੈਂ ਗਲੀ ਚ ਲੈ ਜਾਓ।
ਕੀ ਨਾਂ ਹੈ?
ਅ, ਪਿੰਡ ਬਜੀਦਪੁਰ 'ਚ ਅੱਜ ਸ਼ਾਮ ਕਰੀਬ ਤਿੰਨ ਵਜੇ ਬਹੁਤ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ, ਜਿਸ ਵਿੱਚ ਹੁਣ ਤੱਕ ਇਹ ਪਤਾ ਲੱਗਿਆ ਕਿ ਇੱਕ ਵਿਅਕਤੀ ਨਾਮਕ ਜਗਸੀਰ ਸਿੰਘ, ਜੋ ਕਿ ਖੇਤੀਬਾੜੀ ਦਾ ਕੰਮ ਕਰਦਾ ਹੈ, ਉਸ ਨੇ ਆਪਣੇ ਘਰ ਵਿੱਚ ਆਪਣੀ ਵਾਈਫ ਤੇ ਆਪਣੇ ਬੱਚੇ ਨੂੰ ਗੋਲੀ ਮਾਰ ਕੇ ਉਸ ਤੋਂ ਬਾਅਦ ਆਪਣੇ ਸਿਰ 'ਚ ਗੋਲੀ ਮਾਰੀ ਹੈ। ਪਰਿਵਾਰ 'ਚ ਆ ਜਿਹੜੇ ਤਿੰਨ ਮੈਂਬਰਸ ਘਰੇ ਮੌਜੂਦ ਸੀਗੇ, ਅ, ਪਤਨੀ ਨਵਨੀਤ ਕੌਰ ਤੇ ਬੇਟਾ ਅ, ਵਾਰਿਸਦੀਪ ਸਿੰਘ, ਜਿਸ ਦੀ ਉਮਰ ਚਾਰ ਸਾਲ ਹੈ। ਇਹਨਾਂ ਤਿੰਨਾਂ ਤੇ ਗੋਲੀ ਵੱਜੀ ਹੈ। ਪਤੀ ਦੇ ਪਤਨੀ ਦੇ ਸਿਰ ਵਿੱਚ ਗੋਲੀ ਵੱਜੀ ਹੈ ਤੇ ਬੇਟੇ ਦੇ ਲਿਵਰ 'ਚ ਗੋਲੀ ਹੈ। ਦੇ all of them are under treatment. ਬੇਟੇ ਨੂੰ ਲੁਧਿਆਣਾ ਰੈਫਰ ਕੀਤਾ ਗਿਆ ਹੈ ਤੇ ਇਸ ਮੌਕੇ ਤੇ ਹਸਬੈਂਡ ਤੇ ਵਾਈਫ ਉਹਨਾਂ ਨੂੰ ਵੀ ਰੈਫਰ ਕੀਤਾ ਜਾ ਰਿਹਾ। ਜਿਸ ਤਰ੍ਹਾਂ ਹੀ ਇਹਨਾਂ ਦਾ ਟਰੀਟਮੈਂਟ ਹੁੰਦਾ ਹੈ, ਅੱਗੇ ਹੋਰ ਵੀ ਜਿਹੜੀ ਜਾਣਕਾਰੀ ਮਿਲਦੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਸਰ, ਕੋਈ ਕਾਰਨ ਦਾ ਪਤਾ ਲੱਗਿਆ?
ਨਹੀਂ, ਹਜੇ ਤੱਕ ਕੁਝ ਨਹੀਂ ਪਤਾ ਲੱਗਿਆ। ਇਹ ਪਤਾ ਅਸੀਂ ਕਰ ਰਹੇ ਹਾਂ। ਬਾਕੀ ਜਿਵੇਂ ਮੈਂ ਦੱਸਿਆ ਕਿ ਹਜੇ ਇਹਨਾਂ ਦਾ ਟਰੀਟਮੈਂਟ ਚੱਲ ਰਿਹਾ ਹੈ। ਅ, ਕੋਈ ਹੋਰ ਡਿਟੇਲ ਸਾਨੂੰ ਮਿਲਦੀ ਹੈ ਤਾਂ ਅਸੀਂ ਜਲਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਜਗਸੀਰ ਕੀ ਕੰਮ ਕਰਦਾ ਸੀ ਸਰ ਇਹ?
ਖੇਤੀਬਾੜੀ ਦਾ ਕੰਮ ਕਰਦਾ ਸੀ।